ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤ ਨੂੰ ਪਤਾ ਹੈ ਕਿ ਆਪਣੇ 15, 16 ਤੇ 17 ਮਾਰਚ ਸ੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ, ਉਹਨਾਂ ਦੇ ਜਨਮ ਦਿਹਾੜੇ ਨੂੰ ਸਮਰਪਿਤ ਜੋੜ ਮੇਲਾ ਲੱਗਦਾ ਹੈ। ਤੇ ਉਸ ਜੋੜ ਮੇਲੇ ਦੇ ਸੰਬੰਧ ਦੇ ਵਿੱਚ ਆਪਣਾ ਪਿੰਡ ਸ਼ੇਰੋਂ ਵੱਲੋਂ ਕੇਸਰ ਵਾਲੀ ਜਲੇਬੀ ਦਾ ਲੰਗਰ ਲਾਇਆ ਜਾਂਦਾ ਹੈ। ਤੇ ਅੱਜ ਤੁਹਾਨੂੰ ਲੰਗਰ ਦਾ ਦ੍ਰਿਸ਼ ਦਿਖਾਉਣੇ ਆ। ਤੇ ਸਭ ਤੋਂ ਪਹਿਲਾਂ ਇੱਥੋਂ ਬਰਤਨ ਲੈ ਕੇ ਕੀ ਫਤਿਹ। ਤੇ ਪਹਿਲੀ ਗੱਲ ਤੁਸੀਂ ਝੰਡੀਆਂ ਦੇਖੋ, ਇਧਰੋਂ ਵੀ ਮੈਂ ਤੁਹਾਨੂੰ ਬੈਕ ਤੋਂ ਦਿਖਾਣਾ। ਕੇਸਰੀ ਝੰਡੀਆਂ, ਭਾਈ ਅੰਮ੍ਰਿਤਪਾਲ ਸਿੰਘ ਦੀ ਫੋਟੋ ਤੇ ਉਧਰ ਬੰਦੀ ਸਿੰਘਾਂ ਦੀਆਂ ਫੋਟੋਆਂ, ਫਲੈਕਸਾਂ ਲੱਗੀਆਂ ਹੋਈਆਂ ਨੇ। ਵੱਧ ਤੋਂ ਵੱਧ ਗੁਰਬਾਣੀ ਦੇ ਵਾਚਨ ਲੱਗੇ ਹੋਏ ਆ, ਸ਼ਬਦ ਲੱਗੇ ਹੋਏ ਆ ਤੇ ਕੇਸਰੀ ਨਿਸ਼ਾਨ ਝੂਲਦੇ ਆ। ਆਪਣੇ ਪਰਮਾਤਮਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਕੇਸਰੀ ਨਿਸ਼ਾਨ ਨੇ ਜੋ ਝੂਲਦੇ ਨੇ। ਤੇ ਆਪਣਾ ਕੇਸਰ ਵਾਲੀ ਜਲੇਬੀ ਦਾ ਲੰਗਰ ਚੱਲਦਾ। ਤੇ ਇੱਧਰ ਆਪਣੇ ਮਣੀ ਵਰਗੇ, ਚਾਚੇ ਵਰਗੇ ਜੂਠੇ ਬਰਤਨਾਂ ਦੀ ਸੇਵਾ। ਤੇ ਇੱਧਰ ਆਪਣੇ ਸੇਵਾਦਾਰ ਸਾਰੇ ਭਰਾ ਸੇਵਾ ਕਰ ਰਹੇ ਨੇ। ਤੇ ਇੱਧਰ ਸੰਮੇ ਵਰਗੇ, ਤੇ ਇੱਧਰ ਸਾਡੀਆਂ ਮਾਸੀਆਂ, ਚਾਚੀਆਂ, ਤਾਈਆਂ, ਭਾਬੀਆਂ, ਭੈਣਾਂ ਬਰਤਨਾਂ ਦੀਆਂ ਤੇ ਭਾਂਡਿਆਂ ਦੀ ਸੇਵਾ ਲਾ ਰਹੇ। ਇੱਧਰ ਵਿੱਕੀ ਸਿੰਘ ਜੀ ਨੇ ਆਪਣੇ। ਫਤਿਹ ਜੀ। ਕੀ ਹਾਲ ਆ ਵਿੱਕੀ? ਠੀਕ ਹੈ। ਆਂਟੀ ਨੇ ਥੱਕ ਗਈ ਹੁਣ, ਵਾਰੀ ਹੋਰ ਨੂੰ ਦੇਤੀ ਹੁਣ। ਤੇ ਵਾਰੀ ਇੱਥੇ ਘੱਟ ਮਿਲਦੀ ਆ ਕਿਉਂਕਿ ਬੁੜੀਆਂ ਆਪਣੇ ਜ਼ਿਆਦੇ ਹੋ ਜਾਂਦੀਆਂ ਨੇ, ਸਾਡੇ ਘਰਾਂ ਦੀਆਂ ਬੁੜੀਆਂ ਨੇ। ਹੋਰ ਕਾਲੂ?
ਹਾਂ ਹਾਂ, ਵਧੀਆ ਵੀਰੇ।
ਤੇ ਤੁਹਾਨੂੰ ਸਾਰਾ ਲੰਗਰ ਦਾ ਦ੍ਰਿਸ਼ ਦੇਖੋ, ਬੁਲਬੁਲੇ, ਕੇਸਰੀ ਨਿਸ਼ਾਨ। ਦੱਸੋ ਕਿਵੇਂ ਲੱਗਿਆ? ਉਧਰ ਬੰਦੀ ਸਿੰਘਾਂ ਦੀ ਇੱਕ ਹੋਰ ਫਲੈਕਸ ਲੱਗੀ ਹੋਈ ਹੈ। ਹੋਰ ਪਾਲੀ?
ਵਧੀਆ ਵੀ Labbi.
ਠੀਕ ਹੈ।
ਵਧੀਆ ਵਧੀਆ।
ਤੇ ਆਹ ਚੋਬਰ ਆਪਣੇ ਸਾਰੇ ਪਿੰਡ ਵਾਲੇ ਨੇ। ਠੀਕ ਹੈ ਜੀ। ਹੋਰ ਕੇਵਲੀ ਠੀਕ ਹੈ ਬਾਈ ਬੂਟੇ? ਤੇ ਆਪਣੇ ਚੋਬਰ ਇੱਧਰ ਬੈਠੇ ਨੇ, ਚੰਨੀ ਹੋਰੀ ਮੁੱਖ ਸੇਵਾਦਾਰ ਬੈਠੇ ਨੇ ਸਾਡੇ ਸੱਤੂ ਵਰਗੇ। ਇੱਕ ਆਪਣਾ ਆਹ ਚੋਬਰ ਥੋੜਾ ਜਿਹਾ ਉਹ ਹੋ ਗਿਆ, ਇੰਜਰੀ ਆ ਗਈ ਇਹਦੇ। ਹੋਰ ਗੁਰਜੀਤ? ਤੇ ਇੱਧਰ ਆਪਣੀ ਕੇਸਰ ਵਾਲੀ ਜਲੇਬੀ ਹੁੰਦੀ ਹੈ ਜੀ ਤਿਆਰ। ਸੇਵਾਦਾਰ ਦੇਖੋ, ਇੱਕ ਦੂਜੇ ਤੋਂ ਵੱਧ ਚੜ੍ਹ ਕੇ ਸੇਵਾ ਦੇ ਵਿੱਚ ਹਿੱਸਾ ਪਾਉਂਦੇ ਨੇ। ਆਹ ਨਵੇਂ ਮੁੰਡੇ ਨੇ ਭੰਮੂ ਬੱਤੀ ਦੇ ਸਾਰੇ, ਮੇਰਾ ਖਿਆਲ ਇਹ ਅੱਡ ਅੱਡ ਭੱਠੀਆਂ ਦੇ ਉੱਤੇ ਸੇਵਾ ਕਰਦੇ ਨੇ। ਤੇ ਆਹ ਆਪਣੇ ਭੱਠੇ ਵਾਲਿਆਂ ਦੇ ਆਪਣਾ ਮੈਂ ਨਾਂ ਨਹੀਂ ਜਾਣਦਾ। ਤੇ ਇੱਧਰ ਵੀ ਮੁੰਡੇ ਇੱਕ ਦੂਜੇ ਤੋਂ ਵੱਧ ਚੜ੍ਹ ਕੇ ਸੇਵਾ ਕਰਦੇ ਨੇ। ਬਾਬਾ ਅਤਰ ਸਿੰਘ ਜੀ ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਇੱਧਰਲੀ ਸਾਈਡ ਆ ਗਿਆ ਜੀ ਆਪਣਾ ਚਾਹ ਦਾ ਪ੍ਰੋਗਰਾਮ। ਚਾਹ ਦਾ ਤੁਹਾਨੂੰ ਪਤਾ ਹੀ ਹੈ ਵੀ ਕਿਹਦੀ ਡਿਊਟੀ ਹੁੰਦੀ ਹੈ। ਚਾਹ ਤੇ ਡਿਊਟੀ ਹੁੰਦੀ ਹੈ ਆਪਣੇ ਗਿੱਲ ਸਾਹਿਬ ਦੀ।
ਹੋਰ ਗੱਲ ਕਿਵੇਂ, ਲੰਗਰ ਆਪਣਾ ਵਧੀਆ ਚੱਲਦਾ? ਚੜ੍ਹਦੀ ਕਲਾ 'ਚ ਕੰਮ। ਇਹ ਪੱਕਾ ਬੰਦਾ ਜੀ ਸਾਡਾ ਚਾਹ ਤੇ, ਮਸਤੂਆਣਾ ਸਾਹਿਬ ਵੀ ਇਹਦੀ ਚਾਹ ਤੇ ਡਿਊਟੀ ਹੁੰਦੀ ਹੈ ਤੇ ਚੀਮਾ ਸਾਹਿਬ ਵੀ। ਤੇ ਇੱਧਰ ਆਪਣੇ ਮੋਹਤਬਰ ਬੰਦੇ ਸਰਪੰਚ ਵਰਗੇ, ਸਾਰੇ ਪਿੰਡ ਦੇ ਮਾਸਟਰ ਵਰਗੇ, ਮੋਗੇ ਵਰਗੇ ਸਾਰੇ ਬੈਠੇ ਨੇ। ਤੇ ਆਹ ਚੋਬਰ ਆਪਣੇ ਇੱਧਰ ਪਾਣੀ, ਗਰਮ ਪਾਣੀ ਤੇ ਇੱਧਰ ਭਾਂਡਿਆਂ ਦੀ ਸੇਵਾ ਕਰ ਰਹੇ ਨੇ। ਇਹ ਵੀ ਨਵੇਂ ਮੁੰਡੇ ਨੇ, ਆਪਣਾ ਭਾਈ ਹੈ ਇੱਕ, ਬਾਕੀ ਭਤੀਜੇ ਨੇ ਵਿੱਚ ਸਾਰੇ। ਤੇ ਜੇ ਵੀਡੀਓ ਬਾਈ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ, ਵੱਧ ਤੋਂ ਵੱਧ ਫੋਲੋ ਕਰਿਓ, YouTube ਤੇ ਵੀ ਸਬਸਕ੍ਰਾਈਬ ਕਰਿਓ ਸਾਰੇ ਭਰਾ। ਤੇ ਬਾਕੀ ਤੁਹਾਨੂੰ ਅੱਜ 15 ਤਰੀਕ ਹੈ, ਪਹਿਲਾ ਦਿਨ ਆ, ਥੋੜਾ ਜਿਹਾ ਰਸ਼ ਘੱਟ ਹੈ ਕਿਉਂਕਿ ਮੌਸਮ ਵੀ ਥੋੜਾ ਜਿਹਾ ਖਰਾਬ ਸੀ। ਤੇ ਇਦੋਂ ਅੱਗੇ ਕੱਲ ਦਾ ਵੀ ਤੁਹਾਨੂੰ ਮਾਹੌਲ ਦਿਖਾਵਾਂਗੇ। ਵਾਹਿਗੁਰੂ ਬਾਬਾ ਅਤਰ ਸਿੰਘ ਚੜ੍ਹਦੀ ਕਲਾ ਦੇ ਵਿੱਚ ਰੱਖੇ ਸਾਰਿਆਂ ਨੂੰ। ਤੇ ਸ਼ੇਅਰ ਜ਼ਰੂਰ ਕਰਿਓ ਬਾਈ ਵੱਧ ਤੋਂ ਵੱਧ।